ਮੇਰਾ ਨਾਮ ਰਾਜੀਵ ਦੁੱਗਲ ਹੈ ਔਰ ਮੈਂ ਮੋਬਾਈਲ ਐਸੋਸੀਏਸ਼ਨ ਤੋਂ ਪ੍ਰਧਾਨ ਹੈ ਔਰ ਸਭ ਦਾ ਮੈਂ ਸੇਵਕ ਹਾਂ। ਔਰ ਅੱਜ ਪਹਿਲਾਂ ਤਾਂ ਮੈਂ ਜੋ ਕਿ ਸਭ ਨੂੰ ਨਵੇਂ ਸਾਲ ਦੀਆਂ ਵੀਹ ਸੌ ਚੌਵੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਔਰ ਅੱਜ ਸ਼ਨੀਵਾਰ ਹੈ, ਸ਼ਨੀ ਦੇ ਮਹਾਰਾਜ ਜੀ ਦਾ ਵਾਰ ਹੈ। ਅੱਜ ਹਰ ਸਾਲ ਦੀ ਤਰ੍ਹਾਂ ਅਸੀਂ ਜੋ ਕਿ ਵੀਹ ਸੌ ਚੌਵੀ ਦੇ ਵਿੱਚ ਪਹਿਲੇ ਸ਼ਨੀਵਾਰ ਸ਼ਿਵਪੁਰੀ ਮਾਡਲ ਟਾਊਨ ਜੀਟੀਬੀ ਨਗਰ ਦੇ ਵਿੱਚ ਜੋ ਕਿ ਅਸੀਂ ਇੱਕ ਬਹੁਤ ਹੀ ਵਿਸ਼ਾਲ ਮੰਦਿਰ ਬਣਿਆ ਹੋਇਆ ਆ ਤੇ ਸਾਨੂੰ ਮਹਾਰਾਜ ਨੇ ਉਹਦੀ ਸੇਵਾ ਲਗਾਈ ਹੈ ਤੇ ਅਸੀਂ ਹਰ ਸ਼ਨੀਵਾਰ ਇੱਥੇ ਆ ਕੇ ਜੋ ਸੇਵਾ ਕਰਦੇ ਹਾਂ ਔਰ ਇੱਥੇ ਆ ਕੇ ਇਹੀ ਕਾਮਨਾ ਕਰਦੇ ਹਾਂ ਕਿ ਹੇ ਸ਼ਨੀ ਦੇ ਮਹਾਰਾਜ, ਸਭ ਦੇ ਘਰਾਂ ਪਰਿਵਾਰਾਂ 'ਚ ਆਪਣਾ ਮਿਹਰ ਭਰਿਆ ਹੱਥ ਰੱਖਣਾ ਔਰ ਸਭ ਦੇ ਬੱਚਿਆਂ ਨੂੰ ਤੰਦਰੁਸਤੀਆਂ ਦੇਣਾ, ਮਨਦਰੁਸਤੀਆਂ ਦੇਣਾ, ਵਿੱਦਿਆ ਦੇਣਾ, ਅਵਗੁਣ ਦੂਰ ਕਰਨਾ ਤੇ ਗੁਣਾਂ ਦੀ ਪ੍ਰਭਾਰ ਜੋ ਕਿ ਵਰਖਾ ਕਰਨਾ। ਔਰ ਅੱਜ ਜੋ ਕਿ ਵੀਹ ਸੌ ਚੌਵੀ ਦਾ ਇੱਕ ਅਸੀਂ ਇੱਥੇ ਫੰਕਸ਼ਨ ਰੱਖਿਆ ਸੀਗਾ ਔਰ ਫੰਕਸ਼ਨ ਦੇ ਵਿੱਚ ਸਾਡੇ ਬਹੁਤ ਹੀ ਮਾਣਯੋਗ ਸਤਿਕਾਰਯੋਗ ਡਿਪਟੀ ਡਾਇਰੈਕਟਰ ਪੰਜਾਬ ਸਰਕਾਰ ਸਰਦਾਰ ਮਨਵਿੰਦਰ ਸਿੰਘ ਜੀ ਰਾਜਾ ਜੀ ਔਰ ਉਹਨਾਂ ਦੇ ਨਾਲ ਸਾਡੇ ਮੀਡੀਆ ਤੋਂ ਪ੍ਰਧਾਨ ਸ਼੍ਰੀ ਸੁਰਿੰਦਰ ਜੀ, ਸੁਰਿੰਦਰਪਾਲ ਜੀ ਔਰ ਚੇਅਰਮੈਨ ਲਾਲੀ ਘੁੰਮਣ ਜੀ ਮਾਡਲ ਟਾਊਨ ਤੋਂ, ਸੁੱਖੀ ਭਾਜੀ ਸਾਡੇ ਬਹੁਤ ਹੀ ਆਦਰਨੀय ਸਤਿਕਾਰਯੋਗ ਤੇ ਗੀਤਾ ਮੰਦਰ ਮਾਡਲ ਟਾਊਨ ਤੋਂ ਪ੍ਰਧਾਨ ਕੁਮਾਰ ਸਾਹਿਬ ਔਰ ਉਹਨਾਂ ਦੇ ਨਾਲ ਸੈਕਟਰੀ ਸਾਹਿਬ ਸ਼ਿਵਪੁਰੀ ਤੋਂ ਔਰ ਸਾਡੇ ਸਾਰਿਆਂ ਦੇ ਹੀ ਜੋ ਕਿ ਮਾਡਲ ਟਾਊਨ ਹੀ ਨਹੀਂ ਜਲੰਧਰ ਦੇ ਆਇਰਨ ਲੇਡੀ ਦੇ ਨਾਮ ਤੇ ਗਿਣੀ ਜਾਂਦੇ ਨੇ, ਵਾਰਡ ਨੰਬਰ ਸਤਾਈ ਤੋਂ ਸ਼੍ਰੀਮਤੀ ਅਰੁਣਾ ਅਰੋੜਾ ਜੀ ਔਰ ਸਾਡੇ ਨਾਲ ਰਕੇਸ਼ ਅਰੋੜਾ ਜੀ, ਮੋਨੂ ਮਹਿਤਾ ਜੀ ਜੋ ਕਿ ਚੇਅਰਮੈਨ ਮੋਬਾਈਲ ਐਸੋਸੀਏਸ਼ਨ ਤੋਂ ਹਨ ਔਰ ਅਮਿਤ ਘਈ ਜੀ ਔਰ ਸੰਦੀਪ ਸ਼ਾਹੀ ਜੀ, ਰੋਹਿਤ ਜੀ, ਗਗਨ ਜੀ, ਪ੍ਰੀਤ ਸੂਜੀ ਜੀ ਔਰ ਸਾਰੇ ਹੀ ਜੋ ਕਿ ਇਮਰਾਨ ਜੀ, ਏਪੀਓ ਅਰੋੜਾ ਸਾਹਿਬ, ਜੋ ਕਿ ਮੈਂ ਕਿਸੇ ਦਾ ਨਾਮ ਨਾ ਬੋਲਿਆ ਹੋਵੇ ਤੇ ਉਹਦੇ ਲਈ ਮੈਂ ਦੋਨੇ ਹੱਥ ਬੰਨ੍ਹ ਕੇ ਮਾਫੀ ਮੰਗ ਸਕਦਾ ਹਾਂ। ਢੀਂਗਰਾ ਸਾਹਿਬ ਵੀ ਸਾਡੇ ਵਿੱਚ ਆ ਚੁੱਕੇ ਨੇ ਔਰ ਰੋਹਿਤ ਜੀ ਵੀ ਆ ਚੁੱਕੇ ਨੇ ਤੇ ਮੈਂ ਸਭ ਦਾ ਧੰਨਵਾਦ ਕਰਦਾ ਤੇ ਫਿਰ ਇੱਕ ਵਾਰੀ ਦੋਨੇ ਹੱਥ ਬੰਨ੍ਹ ਕੇ ਸ਼ਨੀ ਦੇ ਮਹਾਰਾਜ ਜੀ ਦੇ ਅੱਗੇ ਇਹੀ ਬੇਨਤੀ ਕਰੂੰਗਾ, ਹੇ ਸ਼ਨੀ ਦੇ ਮਹਾਰਾਜ, ਸਭ ਦੇ ਘਰਾਂ ਪਰਿਵਾਰਾਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣਾ, ਸਭ ਦੇ ਬੱਚਿਆਂ ਨੂੰ ਤੰਦਰੁਸਤੀਆਂ ਦੇਣਾ, ਮਨਦਰੁਸਤੀਆਂ ਦੇਣਾ, ਦੁੱਧ ਵਾਲੇ ਨੂੰ ਦੁੱਧ ਦੇਣਾ ਤੇ ਪੁੱਤ ਵਾਲੇ ਨੂੰ ਪੁੱਤ ਦੇਣਾ। ਮੈਂ ਇਹੀ ਗੱਲਾਂ ਦੇ ਨਾਲ ਆਪ ਸਭ ਦਾ ਇੱਥੇ ਆਉਣ ਤੇ ਮੈਂ ਬਹੁਤ ਜ਼ਿਆਦਾ ਆਪਣੇ ਵੱਲੋਂ, ਆਪਣੀ ਦੁੱਗਲ ਫੈਮਿਲੀ ਵੱਲੋਂ ਮੈਂ ਸਭ ਦਾ ਧੰਨਵਾਦ ਕਰਦਾ ਜੀ।
ਅ, ਅਰੁਣਾ ਅਰੋੜਾ, councillor, ward number ਸਤਾਈ, ਮਾਡਲ ਟਾਊਨ ਤੋਂ।
ਸ਼ਨੀ ਦੇਵਤਾ ਜੀ ਦਾ ਮੰਦਿਰ ਦੁੱਗਲ ਭਾਜੀ ਨੇ ਬਣਾਉਣਾ ਬਣਾਉਣਾ ਸ਼ੁਰੂ ਕੀਤਾ ਸੀ। ਸਾਰਿਆਂ ਨੇ ਬਹੁਤ ਸਪੋਰਟ ਕਰਕੇ ਬਹੁਤ ਅੱਛਾ ਮੰਦਿਰ ਬਣਾਤਾ ਹੈ, ਕਿਉਂਕਿ ਅੱਜ ਸਾਲ ਦਾ ਪਹਿਲਾ ਸ਼ਨੀਵਾਰ ਹੈ ਤੇ ਭਾਜੀ ਇਹ ਕਹਿ ਰਹੇ ਸੀ ਅਸੀਂ ਇਕੱਠੇ ਹੋਈਏ, ਪਰਮਾਤਮਾ ਅੱਗੇ ਅਰਦਾਸ ਕਰੀਏ ਕਿ ਪਰਮਾਤਮਾ ਨਵਾਂ ਸਾਲ ਸਾਰਿਆਂ ਲਈ ਖੁਸ਼ੀਆਂ ਭਰਿਆ ਚੜਾਉਣ, ਸਾਰੇ ਸੁਖੀ ਰਹਿਣ, ਸਭ ਖੁਸ਼ ਰਹਿਣ। ਚਿੜੀਆ ਚੋਂਚ ਭਰ ਲੈ ਗਈ, ਨਦੀ ਨਾ ਘਟਿਓ ਨੀਰ, ਦਾਨ ਦੀਏ ਦਾਨ ਨਾ ਘਟੇ, ਕਹਿ ਗਏ ਭਗਤ ਕਬੀਰ। ਮੈਂ ਸਾਰੇ ਅੱਗੇ ਰਿਕੁਐਸਟ ਕਰੂੰਗੀ ਕਿ ਪਰਮਾਤਮਾ ਨੇ ਸਭ ਨੂੰ ਬਹੁਤ ਕੁਝ ਦਿੱਤਾ ਹੈ, ਇਸ ਕਰਕੇ ਜਿਹੜੇ ਵੀ ਜ਼ਰੂਰਤਮੰਦ ਹੈ, ਜੇ ਕਿਸੇ ਨੂੰ ਖਾਣੇ ਦੀ ਜ਼ਰੂਰਤ ਹੈ, ਕਿਸੇ ਨੂੰ ਕੱਪੜੇ ਦੀ ਜ਼ਰੂਰਤ ਹੈ, ਕਿਸੇ ਨੂੰ ਹਸਪੀਟਲ ਦੀ ਜ਼ਰੂਰ ਵਿੱਚ ਦਵਾਈਆਂ ਦੀ ਜ਼ਰੂਰਤ ਹੈ, ਸਾਰੇ ਅੱਗੇ ਆਓ ਤਾਂ ਜੋ ਅਸੀਂ ਸਮਾਜ ਦੇ ਵਿੱਚ ਜਿਹੜੇ ਲੋਕ ਨੀਚੇ ਵਰਗ ਦੇ ਹੈ ਉਹਨਾਂ ਨੂੰ ਵੀ ਅਸੀਂ ਖੜਾ ਕਰਕੇ ਆਪਣੇ ਨਾਲ ਲੈ ਕੇ ਆਈਏ। ਔਰ ਮੈਂ ਪਰਮਾਤਮਾ ਅੱਗੇ ਅਰਦਾਸ ਕਰੂੰਗੀ ਕਿ ਸਾਰੇ ਖੁਸ਼ ਰਹਿਣ, ਸਾਰੇ ਬੱਚੇ ਆਪਣੇ ਮਾਤਾ ਪਿਤਾ ਦਾ ਆਗਿਆਕਾਰੀ ਕਰ ਹੋਣ, ਪਿਆਰ ਨਾਲ ਰਹਿਣ ਔਰ ਪਰਮਾਤਮਾ ਸਭ ਨੂੰ ਇੰਨਾ ਕੁ ਜ਼ਰੂਰ ਦੇਣ ਤਾਂ ਜੋ ਆਪਣੇ ਘਰਾਂ ਦਾ, ਪਰਿਵਾਰ ਦਾ ਪਾਲਣ ਪੋਸ਼ਣ ਜਿਹੜਾ ਉਹ ਅੱਛੀ ਤਰੀਕੇ ਨਾਲ ਕਰ ਸਕਣ। ਸਾਰਿਆਂ ਨੂੰ ਇੱਕ ਵਾਰੀ ਨਵੇਂ ਸਾਲ ਦੀਆਂ ਫਿਰ ਤੋਂ ਬਹੁਤ ਬਹੁਤ ਵਧਾਈਆਂ।
ਵਿਜੇ ਖੁੱਲਰ, ਪ੍ਰਧਾਨ ਗੀਤਾ ਮੰਦਿਰ ਮਾਡਲ ਟਾਊਨ। ਜੈ ਸ਼ਨੀਦੇਵ, ਜੈ ਮਾਤਾ ਦੀ। ਪ੍ਰਭੂ ਦੀ ਕਿਰਪਾ ਦੇ ਨਾਲ ਹਰ ਸਾਲ ਦੀ ਤਰ੍ਹਾਂ ਸਾਡੇ ਰਾਜੀਵ ਦੁੱਗਲ ਜੀ, ਜੋ ਕਿ ਸ਼ਿਵਪੁਰੀ ਦੇ ਵਿੱਚ ਇੱਕ ਸ਼ਨੀ ਦੇ ਮੰਦਿਰ ਇਹਨਾਂ ਦੇ ਉਪਰਾਲਿਆਂ ਨਾਲ ਇਹਨਾਂ ਨੇ ਬਣਾਇਆ ਪਿਛਲੇ ਕਈ ਸਾਲਾਂ ਤੋਂ, ਉਸ ਦੇ ਉਪਲਕਸ਼ ਦੇ ਵਿੱਚ ਹਰ ਸਾਲ ਨਵੇਂ ਸਾਲ ਦੀ ਖੁਸ਼ੀ ਦੇ ਵਿੱਚ ਜਿਹੜਾ ਸ਼ਨੀਵਾਰ ਪਹਿਲਾਂ ਆਉਂਦਾ ਹੈ, ਉਸ ਦਿਨ ਇਹ ਵੱਡੇ ਲੰਗਰ ਦੇ ਵੱਡੇ ਪੱਧਰ ਦੇ ਉੱਤੇ ਲੰਗਰ ਦਾ ਆਯੋਜਨ ਕਰਦੇ ਹਨ, ਜੋ ਕਿ ਪਿਓਰ ਦੇਸੀ ਘਿਓ ਦੇ ਆਪਣਾ ਨਾਲ ਬਣਾਇਆ ਜਾਂਦਾ ਹੈ ਤੇ ਪ੍ਰਭੂ ਦੀ ਕਿਰਪਾ ਦੇ ਨਾਲ ਸਾਰੀ ਸੰਗਤ ਨੂੰ ਨਿਹਾਲ ਕਰਦੇ ਹਨ। ਉਸ ਦੇ ਵਿੱਚ ਅੱਜ ਜਿਹੜੇ ਸਾਰੇ ਕਿਉਂਕਿ ਇਲਾਕੇ ਨੂੰ ਇਕੱਠਾ ਕਰਦੇ ਹਨ, ਉਹਦੇ ਸਾਡੇ ਮਾਡਲ ਟਾਊਨ ਮਾਰਕੀਟ ਐਸੋਸੀਏਸ਼ਨ ਦੇ ਚੇਅਰਮੈਨ ਸ਼੍ਰੀ ਲਾਲੀ ਘੁੰਮਣ ਜੀ, ਮਾਡਲ ਟਾਊਨ ਗੁਰਦੁਆਰਾ ਸਿੰਘ ਸਭਾ ਤੋਂ ਸਾਡੇ ਸੈਕਟਰੀ ਸਾਹਿਬ ਹੁਣੇ ਹੋ ਕੇ ਗਏ ਮਨਮੀਤ ਸੋਢੀ ਜੀ, ਮਾਡਲ ਟਾਊਨ ਗੀਤਾ ਮੰਦਿਰ ਤੋਂ, ਅਲੱਗ-ਅਲੱਗ ਅਦਾਰਿਆਂ ਤੋਂ ਜਿਹੜੇ ਧਾਰਮਿਕ ਤੇ ਸਮਾਜਿਕ ਅਦਾਰੇ ਹਨ, ਸਾਰਿਆਂ ਨੂੰ ਇਕੱਠਾ ਕਰਕੇ ਇਹ ਉਪਰਾਲਾ ਕਰਦੇ ਹਨ, ਤਾਂ ਕਿ ਇਸ ਦੇ ਨਾਲ ਇੱਕ ਸਾਂਝੀ ਵਾਰਤਾ ਦਾ ਜਿਹੜਾ ਪ੍ਰਤੀਕ ਹੈ, ਸਾਂਝੀ ਵਾਰਤਾ ਦਾ ਆਪਸੀ ਭਾਈਚਾਰਾ ਨੂੰ ਵਧਾਉਂਦੇ ਹੋਏ ਇਹ ਜਿਹੜਾ ਦਿਖਾਉਂਦੇ ਹਨ ਸਾਰੇ ਲੋਕਾਂ ਨੂੰ, ਕਿਉਂਕਿ ਅੱਜ ਦੇ ਯੁੱਗ ਦੇ ਵਿੱਚ, ਅੱਜ ਦੇ ਜੋ ਸਮਾਂ ਚੱਲ ਰਿਹਾ, ਇਹਦੇ ਵਿੱਚ ਆਪਸੀ ਭਾਈਚਾਰੇ ਨੂੰ ਬੜ੍ਹੋਤਰੀ ਦੇਣੀ, ਇਹ ਸਮਾਜ ਸੇਵਕ ਜਿੰਨੇ ਵੀ ਹਨ ਉਹਨਾਂ ਨੂੰ ਅਸੀਂ ਵੀ ਅਪੀਲ ਕਰਦੇ ਹਾਂ ਕਿ ਇਹੋ ਜਿਹੇ ਆਯੋਜਨ ਕਰਦੇ ਰਹਿਣ।
ਹਾਂਜੀ ਬਾਈ, ਕੀ ਨਾਮ ਆਪਣਾ ਜੀ?
ਸੁਰਿੰਦਰਪਾਲ ਮੇਰਾ ਨਾਮ ਹੈ ਜੀ। ਮੈਂ ਜਲੰਧਰ ਦੇ ਵਿੱਚ ਇੱਥੇ ਅਮਰ ਉਜਾਲਾ ਦਾ ਪ੍ਰਿੰਸੀਪਲ ਕੋਰਸਪੋਂਡੈਂਟ ਆ ਤੇ ਪ੍ਰਿੰਟ ਤੇ ਇਲੈਕਟ੍ਰੋਨਿਕ ਮੀਡੀਆ ਐਸੋਸੀਏਸ਼ਨ ਦਾ ਪ੍ਰੈਜ਼ੀਡੈਂਟ ਆ। ਮੇਰੇ ਨਾਲ ਮਨਵਿੰਦਰ ਜੀ ਨੇ, ਜਿਹੜੇ ਕਿ ਡਿਪਟੀ ਡਾਇਰੈਕਟਰ ਨੇ ਪੰਜਾਬ ਲੋਕ ਸਭਾ ਵਿਭਾਗ ਤੋਂ, ਸੰਦੀਪ ਸਾਹੀ ਨੇ, ਇਹ ਸਾਡੀ ਸੰਸਥਾ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਨੇ ਤੇ ਨਾਲ Punjab news ਲਾਈਵ ਚੈਨਲ ਦੇ ਮਾਲਕ ਨੇ, ਰਜਿੰਦਰ ਰਾਜਾ ਜੀ ਨੇ, ਪੰਜਾਬ ਦੇ ਉੱਘੇ ਕਾਂਗਰਸ ਦੇ ਲੀਡਰ ਔਰ ਮੇਰੇ ਸਾਥੀ ਨੇ। ਇਹ ਅੱਜ ਰਾਜੀਵ ਦੁੱਗਲ ਜੀ ਦੁਆਰਾ ਭਗਵਾਨ ਸ਼ਨੀ ਦੇਵ ਜੀ ਦੀ ਆਸਥਾ 'ਚ ਪ੍ਰਗਟ ਕਰਦੇ ਹੋਏ ਇਹ ਲੰਗਰ ਲਗਾਇਆ ਗਿਆ ਔਰ ਜਿਹਦੇ ਵਿੱਚ ਸਾਨੂੰ ਸਾਰਿਆਂ ਨੂੰ ਹਾਜ਼ਰੀ ਲਗਾਉਣ ਦਾ ਮੌਕਾ ਮਿਲਿਆ। ਬਹੁਤ ਘੱਟ ਲੋਕਾਂ ਨੂੰ ਜਿਹੜਾ ਵਾ ਇਦਾਂ ਦੀ ਹਾਜ਼ਰੀ ਦਾ ਵੀ ਮੌਕਾ ਮਿਲਦਾ, ਸਿਰਫ ਉਹਨਾਂ ਹੀ ਲੋਕਾਂ ਨੂੰ ਮਿਲਦਾ ਕਿ ਜਿਨ੍ਹਾਂ ਨੇ ਸਮਾਜ ਦੇ ਵਿੱਚ ਜਾਂ ਜਿਨ੍ਹਾਂ ਨੇ ਆਪਣਾ ਦਿਲ ਔਰ ਪਰਮਾਤਮਾ ਦੇ ਪ੍ਰਤੀ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਨੂੰ ਡੈਡੀਕੇਸ਼ਨ ਕੀਤਾ ਹੋਇਆ, ਕਿਉਂਕਿ ਰਾਜੀਵ ਦੁੱਗਲ ਜਿਹੜੇ ਆ ਮੰਦਿਰ ਦੇ ਸੇਵਾਦਾਰ ਨੇ ਔਰ ਮੰਦਿਰ ਦੇ ਵਿੱਚ ਇਹਨਾਂ ਦੀ ਭਗਵਾਨ ਸ਼ਨੀ ਦੇ ਪ੍ਰਤੀ ਬਹੁਤ ਆਸਥਾ ਹੈ ਔਰ ਸਾਨੂੰ ਵੀ ਇੱਥੇ ਆ ਕੇ ਇੱਕ ਬੜਾ ਅੱਛਾ ਔਰ ਧਾਰਮਿਕ ਤੌਰ ਦੇ ਉੱਤੇ ਚੰਗਾ ਮਹਿਸੂਸ ਹੁੰਦਾ ਹੈ ਕਿ ਜਦੋਂ ਅਸੀਂ ਇਦਾਂ ਦੇ ਸਮਾਜ ਔਰ ਧਾਰਮਿਕ ਸੇਵਾ ਕਰਨ ਵਾਲਿਆਂ ਦੇ ਨਾਲ ਜੁੜਦੇ ਹਾਂ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਹ ਸਾਰੇ ਵੀਰਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਔਰ ਇਹਨਾਂ ਦੇ ਉੱਤੇ ਜਿਹੜਾ ਆਪਣਾ ਮਿਹਰ ਭਰਿਆ ਹੱਥ ਰੱਖੇ।